नाम क्या है आपका?
ਮੇਰਾ ਨਾਮ ਸਾਹਿਲ ਹੈ ਜੀ।
कौन ये लड़की कौन है?
ਇਹ ਜੀ ਮੇਰੀ ਨਾ ਵਾਈਫ ਹੈ ਜੀ ਤੇ ਇਹ ਜੀ 12:30 ਵਜੇ ਚਲੀ ਗਈ ਸੀ ਜੀ ਕੰਮ ਤੋਂ ਹੀ, ਤੇ ਮੈਂ ਗਿਆ ਸੀ ਇਹਦੀ ਦੁਕਾਨ ਤੇ ਜੀ, ਇਹ ਕਲੇਮ ਲੈਣ ਗਈ ਸੀ ਮੋਬਾਈਲ ਦਾ ਜੀ ਕਹਿ ਕੇ, ਤੇ ਮੈਂ ਗਿਆ ਜੀ, ਉਦੋਂ ਹੈ ਨਹੀਂ ਸੀ ਜੀ ਉਸ ਟਾਈਮ ਤੇ ਹੈ ਨਹੀਂ ਸੀ। ਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਭੇਜਿਆ ਕਿ ਜਦੋਂ ਮੈਂ ਤੁਹਾਨੂੰ ਫੋਨ ਤੇ ਕਿਹਾ ਸੀ ਮੈਂ ਆਊਂਗਾ ਉਦੋਂ ਭੇਜਣਾ। ਉਹ ਕਹਿੰਦੇ ਜੀ ਲੜ ਕੇ ਚੱਲ ਗਈ, ਮੈਨੇਜਰ ਸਾਹਿਬ ਕਹਿੰਦੇ ਸਾਨੂੰ, ਕਹਿੰਦਾ ਲੜ ਕੇ ਚਲੀ ਗਈ ਜੀ ਉਹ। ਤੇ ਜੀ ਮੈਂ ਲੱਭਿਆ ਵਾਧੂ ਜੀ, ਫੋਨ ਕੀਤਾ ਜੀ, ਫੋਨ ਇੱਕ ਵਾਰੀ ਚੱਕ ਕੇ ਕਹਿੰਦੀ ਮੈਂ ਉਹਦੀ ਸਹੇਲੀ ਨਾਲ ਆਈ ਹਾਂ। ਸਹੇਲੀ ਨਾਲ ਨਾ ਤਾਂ ਉਹਨੇ ਗੱਲ ਕਰਾਈ। ਉਸ ਤੋਂ ਬਾਅਦ ਜੀ ਫੋਨ ਬੰਦ ਕਰ ਲਿਆ ਜੀ। ਫੋਨ ਜਦੋਂ ਔਨ ਕੀਤਾ 4 ਵਜੇ, ਮੈਂ ਇਹ 3 ਵਜੇ ਜੀ ਇਹਦੀ ਮੰਮੀ ਨੂੰ ਮੈਂ ਦੱਸਤਾ ਸੀ ਜੀ ਕਿ ਤੇਰੀ ਕੁੜੀ ਗਈ ਹੋਈ ਆ, ਪਤਾ ਨਹੀਂ ਕਿੱਥੇ ਗਈ ਆ, ਮੈਨੂੰ ਨਾ ਤਾਂ ਮੈਨੂੰ ਦੱਸ ਕੇ ਗਈ ਆ, ਨਾ ਤਾਂ ਤੁਹਾਨੂੰ ਦੱਸ ਕੇ ਗਈ। ਫਿਰ ਉਸ ਤੋਂ ਬਾਅਦ ਇਹਦੀ ਮੰਮੀ ਨੇ ਫੋਨ ਚੱਕ ਲਿਆ ਜੀ 4 ਵਜੇ, ਤੇ ਉਦੋਂ ਕਹਿੰਦੀ ਮੈਂ ਤਲਵੰਡੀ ਤੋਂ ਆ ਰਹੀ ਹਾਂ। ਇਹਨਾਂ ਨੂੰ ਤਲਵੰਡੀ ਦਾ ਬਹਾਨਾ ਲਾ ਰਹੀ ਆ, ਮੈਨੂੰ ਫੋਨ ਦਾ ਕਲੇਮ ਦਾ, ਤੇ ਫਿਰ ਕਹਿੰਦੀ ਸਹੇਲੀ ਦਾ ਜੀ। ਸਮਝ ਕੁਛ ਨਹੀਂ ਆ ਰਿਹਾ ਸੀ ਜੀ। ਉਸ ਤੋਂ ਬਾਅਦ ਜੀ ਇਹਦੇ ਘਰੇ ਬੈਠਾ ਸੀ ਮੈਂ ਇਹਨਾਂ ਦੇ, ਇਹਦੀ ਮੰਮੀ ਸਾਗ ਵਗੈਰਾ ਬਣਾ ਰਹੀ ਸੀਗੀ। ਅੱਕ ਕੇ ਜੀ ਅਸੀਂ 7:30 ਵਜੇ ਜੀ ਕੰਪਲੇਂਟ ਲਿਖਾ ਕੇ ਆਏ ਜੀ ਫਿਰ।
ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਅੱਜ?
ਇੱਥੇ ਸਰ ਅਸੀਂ ਨਾ ਇੱਕ ਤਾਂ 7:30 ਵਜੇ ਕੰਪਲੇਂਟ ਲਿਖਾ ਕੇ ਆਈ ਸੀ ਜੀ ਅਸੀਂ, ਤੇ ਉਸ ਤੋਂ ਬਾਅਦ ਅਸੀਂ ਨਾ ਹੁਣੇ ਸ਼ੋਰੂਮ 'ਚ ਜਾ ਕੇ ਆਏ ਸੀ। ਅਸੀਂ 10:30 ਵਜੇ ਸ਼ੋਰੂਮ 'ਚ ਪਤਾ ਕਰਨ ਗਏ ਸੀਗੇ ਆਈ ਹੈ ਕਿ ਨਹੀਂ ਆਈ ਸ਼ੋਰੂਮ 'ਚ ਕੰਮ ਤੇ, ਤੇ ਉੱਥੇ ਨਹੀਂ ਆਈ। ਅਸੀਂ ਫਿਰ ਥਾਣੇ ਚੱਲ ਗਏ। ਥਾਣੇ ਵਾਲਿਆਂ ਨੇ ਲੋਕੇਸ਼ਨ ਕੱਢ ਕੇ ਦਿੱਤੀ ਸਾਨੂੰ, ਕਹਿੰਦੀ ਇੱਥੇ ਆ, ਉਹ ਬਾਲਿਕ ਹੈਗੀ ਹੈ, ਕਹਿੰਦੀ ਕੁਝ ਵੀ ਕਰ ਸਕਦੀ ਹੈ, ਠੀਕ ਹੈ ਨਾ, ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਅਸੀਂ ਇਹੀ ਲੋਕੇਸ਼ਨ ਲੱਭ ਰਹੇ ਸੀ ਜੀ, ਕਦੇ ਉਹ ਲੋਕੇਸ਼ਨ ਉੱਧਰ ਲੈ ਜੀ, ਕਦੇ ਇੱਧਰ ਲੈ ਜੇ। ਫਿਰ ਇਹਨਾਂ ਦਾ ਨਾਕਾ ਲੱਗਿਆ ਸੀ, ਇਹਨਾਂ ਨੂੰ ਸਮਝਾਇਆ ਜੀ, ਇਹਨਾਂ ਨੇ ਇੱਥੇ ਲੱਭ ਕੇ ਦਿੱਤੀ ਜੀ ਕੁੜੀ।
ਕੋਈ ਸ਼ੱਕ ਸ਼ੁੱਕ ਲੱਗਦਾ ਕਿਸੇ ਤੇ, ਕੌਣ ਕੋਈ ਲੱਗਦਾ ਕੋਈ?
ਸ਼ੱਕ ਹੈਗਾ ਜੀ, ਬਟ ਹਜੇ ਨਹੀਂ ਦੱਸ ਸਕਦੇ ਜੀ, ਸਰ ਨੇ ਮਨਾ ਕੀਤਾ ਜੀ।
ਕਿੰਨੇ ਬੱਚੇ?
ਇੱਕ ਜਵਾਕ ਹੈਗਾ ਜੀ।
ਕਿੰਨੇ ਸਾਲ?
2 ਸਾਲ ਦਾ ਜੀ।
2 ਸਾਲ ਦਾ।
ਕਿੰਨੇ ਚਿਰ ਪਹਿਲਾਂ ਵਿਆਹ ਹੋਇਆ?
ਲੜਕਾ ਜਾਂ ਲੜਕੀ?
ਵਿਆਹ 3 ਸਾਲ ਹੋ ਗਏ ਜੀ। ਲੜਕਾ ਹੈਗਾ ਜੀ।
ਕੋਈ ਕੋਈ ਲੜਾਈ ਝਗੜਾ ਘਰੇ ਰਹਿੰਦਾ ਸੀ?
ਨਹੀਂ, ਲੜਾਈ ਝਗੜਾ ਕੁਛ ਨਹੀਂ। ਇਹਨੇ ਜੀ ਘਰੇ ਵੀ ਐਵੇਂ ਘਰੋਂ ਕਢਾਤਾ ਜੀ, ਇੱਕ ਹੈਗਾ ਸੀ ਮੁੰਡਾ ਜੀ। ਤੇ ਹੁਣ ਅਸੀਂ ਪਰਸਨਾਮ ਨਗਰ 'ਚ ਇਹਦੀ ਮੰਮੀ ਨੂੰ ਸਮਝਾਤਾ ਸੀ, ਅਸੀਂ ਅਲੱਗ ਰਹਿ ਰਹੇ ਸੀਗੇ ਪਰਸਨਾਮ ਨਗਰ 'ਚ। ਸਾਨੂੰ 2-3 ਮਹੀਨੇ ਹੋ ਗਏ ਸੀ ਇੱਥੇ ਰਹਿ ਰਹੇ ਸੀਗੇ। ਸਰ ਮੈਂ ਹੀ ਛੱਡ ਕੇ ਆਂਦਾ ਸੀ, ਮੈਂ ਹੀ ਲੈ ਕੇ ਆਂਦਾ ਸੀ ਜੀ।
ਕਿਹੜੇ ਸ਼ੋਰੂਮ 'ਚ ਲੱਗੀ ਸੀ?
ਈਆ ਕਿਰਤੀ।
ਕਿਸ ਚੀਜ਼ ਹੈ?
ਇਹ ਬੈਂਕ ਬਾਜ਼ਾਰ 'ਚ ਕੱਪੜੇ ਦਾ ਸ਼ੋਰੂਮ ਹੈ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਥੋੜੀ ਦੇਰ ਪਹਿਲਾਂ ਕਿ ਇੱਕ ਲੜਕੀ ਰਿਤਿਕਾ ਗੋਇਲ, ਜੋ ਕਿ ਅਰਜੁਨ ਨਗਰ ਦੇ ਰਹਿਣ ਵਾਲੇ ਨੇ, ਤੇ ਇਹ ਕੱਲ ਈਵਨਿੰਗ ਜਿਹੜਾ ਸੀਗਾ ਆਪਣੇ ਕੰਮ ਤੇ ਗਏ ਸੀਗੇ, ਉਸ ਤੋਂ ਬਾਅਦ ਘਰ ਨਹੀਂ ਵਾਪਸ ਪਰਤੇ ਸੀਗੇ। ਸੋ ਅੱਜ ਜਿਹੜੀ ਸੀਗੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਇਸ ਠੰਡੀ ਸੜਕ ਦੇ ਉੱਤੇ ਏਰੀਆ ਤੋਂ ਮਿਲੀ ਹੈ, ਜਿਸ ਸੰਬੰਧ ਵਿੱਚ ਸਾਡੀ ਪੁਲਿਸ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਹਨ, ਜਿਸ ਦੇ ਵਿੱਚ ਐਸਪੀਡੀ ਸਾਹਿਬ, CIA incharge, SHO Canal Colony, DSP City 1 ਦੀ ਵੱਖ-ਵੱਖ ਟੀਮਾਂ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਨੇ। ਅਸੀਂ ਇਸ ਕੇਸ ਦੇ ਵਿੱਚ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕਰ ਰਹੇ ਹਾਂ ਅੰਡਰ ਸੈਕਸ਼ਨ ਆਫ ਮਰਡਰ ਦੇ ਤਹਿਤ, ਕਿਉਂਕਿ ਜਿਹੜੀ ਲੜਕੀ ਹੈਗੀ ਹੈ ਜਿਹੜੇ ਮੁੱਢਲੀ ਕ੍ਰਾਈਮ ਸੀਨ ਤੋਂ ਇਹ ਪਾਇਆ ਗਿਆ ਕਿ ਜਿਹੜੀ ਲੜਕੀ ਰਿਤਿਕਾ ਗੋਇਲ ਹੈ, ਇਸ ਦਾ ਜਿਹੜਾ ਕਤਲ ਕੀਤਾ ਗਿਆ ਤੇ ਇਸ ਸੰਬੰਧ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਕਤਲ ਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਰਹੇ ਹਾਂ।
ਪਤਾ ਲੱਗ ਸਕਿਆ ਕੀ ਕੰਮ ਕਰਦੀ ਸੀ ਕੀ?
ਇਹ ਬੈਂਕ ਬਾਜ਼ਾਰ ਦੇ ਵਿੱਚ ਇੱਕ ਸ਼ੋਰੂਮ ਦੇ ਵਿੱਚ ਪ੍ਰਾਈਵੇਟ ਜੌਬ ਕਰਦੀ ਸੀਗੀ ਤੇ ਕੱਲ ਆਪਣੇ ਜੌਬ ਦੇ ਉੱਤੇ ਅਰਲੀ ਮਾਰਨਿੰਗ ਗਈ ਸੀਗੀ, ਉਸ ਤੋਂ ਬਾਅਦ ਘਰ ਵਾਪਸ ਨਹੀਂ ਪਰਤੀ ਤੇ ਅੱਜ ਜਿਹੜੀ ਹੈਗੀ ਡੈੱਡ ਬੋਡੀ ਜਿਹੜੀ ਇਹਨਾਂ ਦੀ ਇੱਥੇ ਮਿਲੀ ਹੈ, ਮਰਡਰ ਜਿਹੜਾ ਇਹਨਾਂ ਦਾ ਹੋਇਆ ਹੈ।
ਕਿੱਥੋਂ ਰਹਿਣ ਵਾਲੀ, ਕੋਈ ਐਡਰੈਸ ਵਗੈਰਾ ਪਤਾ ਲੱਗਿਆ?
ਇਹ ਬੇਸਿਕਲੀ ਜਿਹੜਾ ਹੈਗਾ ਅਰਜੁਨ ਨਗਰ ਦੇ ਰਹਿਣ ਵਾਲੇ ਨੇ, ਉੱਥੇ ਆਪਣੇ ਹਸਬੰਡ ਜਿਹੜਾ ਸਾਹਿਲ ਯਾਦਵ ਉਹਨਾਂ ਦੇ ਨਾਲ ਕਿਰਾਏ ਤੇ ਰਹਿੰਦੇ ਆ ਤੇ ਇਹਨਾਂ ਦਾ ਜਿਹੜਾ ਹੈਗਾ 3 ਸਾਲ ਪਹਿਲਾਂ ਜਿਹੜੀ ਹੈ ਮੈਰਿਜ ਹੋਈ ਸੀ।
ਸਰ, ਏਜ ਵਗੈਰਾ ਕਿੰਨੀ ਕੁ ਹੋਈ ਸੀ?
ਇਹ ਅਰਾਊਂਡ ਇਨ 20 25 26 ਦੀ ਏਜ ਜਿਹੜੀ ਹੈਗੀ ਹੈ ਵੀ ਤਕਰੀਬਨ ਹੈਗੀ।
ਹਾਲਾਤ ਕਿਸ ਤਰ੍ਹਾਂ ਦੇ ਨੇ ਡੈਡ ਬੋਡੀ?
ਦੇਖੋ ਜੀ, ਇਹਨਾਂ ਕੁੜੀ ਦਾ ਜਿਹੜਾ ਹੈਗਾ ਕਤਲ ਕੀਤਾ ਗਿਆ ਤੇ ਗਲਾ ਜਿਹੜਾ ਹੈਗਾ ਤੇਜ਼ ਹਥਿਆਰ ਦੇ ਨਾਲ ਗਲਾ ਕੱਟਿਆ ਗਿਆ। ਸੋ ਉਸ ਸੰਬੰਧ ਵਿੱਚ ਅਸੀਂ ਰੈਲੇਵੈਂਟ ਸੈਕਸ਼ਨ ਜਿਹੜੇ ਹੈਗੇ ਨੇ ਮਰਡਰ ਦੇ, ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰ ਰਹੇ ਹਾਂ ਅਗੇਂਸਟ ਅਨਨੋਨ ਪਰਸਨ। ਤੇ ਉਸ ਤੋਂ ਬਾਅਦ ਅਸੀਂ ਜਿਹੜੀ ਤਫਤੀਸ਼ ਕਰਕੇ ਜੋ ਵੀ ਇਹ ਮੁਕੱਦਮਾ ਜਿਹੜਾ ਹੈਗਾ ਅਕਿਊਜ਼ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਜਲਦੀ ਤੋਂ ਜਲਦੀ ਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਮੁੱਢਲੇ ਕੁਝ ਪਤਾ ਲੱਗਿਆ ਸਰ, ਇੱਥੇ ਲਿਆਂਦਾ ਗਿਆ ਕਤਲ ਕਰਕੇ ਜਾਂ ਇੱਥੇ ਕੀਤਾ ਗਿਆ ਸੀ?
ਦੇਖੋ, ਇਹ ਤਾਂ ਜਦੋਂ ਵੱਖ-ਵੱਖ ਟੀਮਾਂ 'ਚ ਲਗਾਈਆਂ ਹੋਈਆਂ ਨੇ, ਫੋਰੈਂਸਿਕ ਟੀਮ ਵੀ ਅਸੀਂ ਮੌਕੇ ਤੇ ਬੁਲਾ ਲਈ ਹੈ ਇਸ ਨੂੰ ਟਰੇਸ ਕਰਨ ਲਈ ਜਿਹੜਾ ਹੈਗਾ ਕਿ ਮਰਡਰ ਇੱਥੇ ਹੋਇਆ ਜਾਂ ਕਿਤੇ ਹੋਰ ਜਗ੍ਹਾ ਤੇ ਹੋਇਆ, ਇਸ ਬਾਰੇ ਜਿਹੜਾ ਹੈਗਾ ਇਸ ਸਟੇਜ ਤੇ ਕਹਿਣਾ ਜਿਹੜਾ ਹੈਗਾ ਵਾਜਬ ਨਹੀਂ ਹੋਵੇਗਾ।
ਸਰ, ਘਰ ਵਾਲੇ ਨਾਲ ਕੋਈ ਡਿਸਪਿਊਟ ਵਗੈਰਾ ਕੋਈ ਚੱਲਦਾ ਹੋਵੇ?
ਫਿਲਹਾਲ ਜਿਹੜਾ ਹੈਗਾ ਇਦਾਂ ਦੀ ਕੋਈ ਜਿਹੜੀ ਗੱਲ ਨਹੀਂ ਹੈਗੀ। ਬਾਕੀ ਸਾਰੀਆਂ ਚੀਜ਼ਾਂ ਤਫਤੀਸ਼ ਦਾ ਵਿਸ਼ਾ ਨੇ, ਤਫਤੀਸ਼ ਦੇ ਵਿੱਚ ਇਹਨਾਂ ਸਾਰੀ ਚੀਜ਼ਾਂ ਤੇ ਕਾਰਵਾਈ ਕੀਤੀ ਜਾਵੇਗੀ।